Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤਾਂ ਗਾਇਸ, ਅੱਜ ਤਰੀਕ ਹੈਗੀ ਆ 3 ਅਗਸਤ, ਮਤਲਬ ਸੰਡੇ, ਤੇ ਅੱਜ ਹੈਗੀਆਂ ਨੇ ਤੀਆਂ। ਆਪਾਂ ਹਲੇ ਨਾਰਮਲ ਜਿਹੇ ਕੱਪੜੇ ਪਾ ਕੇ ਫਿਰਦੇ ਪਏ ਆ ਤੇ ਆਪਣੇ ਸਾਥੀ ਇੱਧਰ ਆਏ ਨੇ। ਗਾਇਸ ਨੋ, ਆਹ ਦੇਖੋ ਗਾਇਸ, ਕੌਣ ਹੈ? ਸੰਧੂ ਭਾਜੀ ਆਏ ਨੇ। ਗਾਇਸ
ਸੰਧੂ ਹੁੰਦਾ ਸੀ।
ਗਾਣੇ ਗਾਣਾ
ਉਹ ਵੀ ਹੈਗਾ ਹੀ ਹਲੇ।
ਹੈਗਾ ਹਜੇ, ਹੈਗਾ ਹਜੇ। ਗਾਇਸ, ਮੰਮੀ ਇੱਧਰ ਭੂਤ ਬਣੇ ਆ, ਤੀਆਂ ਦੀ ਤਿਆਰੀ ਚੱਲ ਰਹੀ ਹੈ, ਗੋਰੇ ਗੋਰੇ ਲੱਗਣਾ। ਤੇ ਇੱਧਰ ਗੁਰੀ ਭਾ ਸਾਡਾ ਸੁੱਤਾ ਪਿਆ ਵਾ।
ਨਾ।
ਸ਼ਾਮੀ ਨੇ ਗਿੱਧਾ ਪਾਉਣਾ ਵਾ, ਤਾਂ ਕਰਕੇ ਹੁਣ ਸੋ ਕੇ ਆਰਾਮ ਕਰ ਰਿਹਾ। ਸੰਧੂ, ਲਹਿੰਗਾ ਰੈਡੀ ਆ?
ਮੈਂ ਵੀ ਕੁੜੀਆਂ ਕਰਕੇ ਹੀ ਆਇਆ।
ਆਹ ਲੈ ਤੇਰੀ ਭੈਣ ਸੋਹਣਿਆ।
ਓ ਹੈਲੋ।
ਹਾਂ।
ਕੀ ਹਾਂ?
ਹਾਂ ਹਾਂ।
ਆਜਾ।
ਫੜੀਆਂ ਤੇ ਤੇਰੀ ਚੋਟ ਕਿੱਥੇ ਜਾਂਦੀ।
10 ਚਪੇੜਾਂ ਇੱਥੇ ਖਾਣੀ ਕਿ ਬਾਹਰ ਜਾ ਕੇ ਖਾਣੀ ਆ?
ਬਾਰੀ ਮਾਰ ਲਈ ਤੇ ਇੱਜ਼ਤ ਆ। ਗਾਇਸ, ਸਾਰੇ ਜਣੇ ਸ਼ਾਂਤ ਬੈਠੇ ਕਿਉਂਕਿ ਇਹਨਾਂ ਦੇ ਮੂੰਹ ਚੱਲਦੇ ਪਏ, ਨਹੀਂ ਤਾਂ ਬੋਲਦੇ ਹੀ ਰਹਿੰਦੇ, ਤੁਹਾਨੂੰ ਪਤਾ ਹੀ ਆ।
ਦੇ ਲੈਂਦੇ।
ਬਾਹ ਮੈਂ ਨਹੀਂ ਖਾਣਾ।
ਕੁਰਕੁਰੇ ਕਰਕੇ ਮੂੰਹ ਚੱਲਦਾ ਪਿਆ ਇਹਨਾਂ ਦਾ।
ਵੀਰੇ।
ਹੋਰ ਫਿਰ ਮੰਮੀ? ਗਾਇਸ, ਮੰਮੀ ਹਜੇ ਬੋਲ ਨਹੀਂ ਸਕਦੇ, ਵਿਟਾਮਿਨ ਜੀ ਅਪਲਾਈ ਹੋ ਰਿਹਾ।
ਓਏ ਗੰਦਾ।
ਗਾਇਸ, ਦੱਸਣਾ ਲੈਣਾ, ਪੁੱਛੋ ਫੋਨ ਕਰਕੇ।
ਕੀਤਾ ਤੇ ਚਾਚੇ।
ਕੀ ਕਹਿੰਦੇ? ਪਤਾ ਨਹੀਂ ਗਾਇਸ, ਪਤਾ ਨਹੀਂ ਸਾਡੇ ਅੱਧੇ ਮੈਂਬਰ ਆਉਂਦੇ ਕਿ ਨਹੀਂ।
ਪਹਿਲਾਂ ਕਹਿੰਦੀ ਨਹੀਂ ਆਉਣਾ, ਫਿਰ ਕਹਿੰਦੀ ਆਵਾਂਗੇ।
ਹਾਂ, ਹਜੇ ਪਤਾ ਨਹੀਂ ਗਾਇਸ। ਉੱਠ ਗਿਆ।
ਮਨ ਮਰਜ਼ੀ ਦਿਓ। ਹਾਂ ਬੋਲਦਾ। ਇਹ ਤੀਰ ਤਾਂ
ਨਾ ਫਿਰ ਮੈਨੂੰ ਬੁਲਾ ਕੇ ਦੇਖੋ, ਮੈਂ ਵੀ ਨਹੀਂ ਆਉਣਾ ਫਿਰ ਕਿਤੇ।
ਚਲੋ ਦੋਸਤੋ, ਹੁਣ ਆਪਾਂ ਰੁਕ ਕੇ ਮਿਲਦੇ, ਤਿਆਰ ਹੁੰਦੇ ਥੋੜੀ ਦੇਰ। ਆਪਾਂ ਸਮਾਨ ਵਗੈਰਾ ਲੈ ਕੇ ਘਰ ਰੱਖਤਾ ਤੇ ਗਾਇਸ, ਇੱਧਰ ਆਪਣਾ ਟੈਂਟ ਦਾ ਸਮਾਨ ਆ ਗਿਆ ਵਾ ਤੇ ਦੇਖਦੇ ਆ ਹੁਣ ਆਪਣੇ ਘਰ ਦੇ ਖੜੇ ਹੋਏ ਬਾਹਰ। ਹਾਂ।
ਢਾਂਚਾ ਫਿਟ ਹੋਗਾ।
ਕਿਉਂ?
ਬਾਹਰ ਬੰਦ ਨਾ ਇੱਕ।
इधर से उधर, इधर को बनेगा।
ਆਹ ਦੇਖੋ, ਆਹ ਜਗ੍ਹਾ ਤੋਂ ਨਾ ਇੰਨੀ ਕੁ, ਆਹ ਗੇਟ ਤੋਂ ਇੱਧਰ ਇੱਧਰ ਲਾਓ। ਆਹ ਗੇਟ।
तो इधर से इधर को बढ़ाना है।
ਮੇਰੀ ਸਲਾਹ ਚੱਲਦੀ ਕੀ ਕਰਨਾ ਵਾ। ਤਾਂ ਹੁਣ ਆਪਾਂ ਰੁਕ ਕੇ ਮਿਲਦੇ ਫਿਰ ਸਲਾਹ ਕਰ ਲਈਏ। ਉਹ ਇੱਧਰ ਮੈਂ ਦੋਸਤ, ਮੈਂ ਇੱਧਰ ਟੈਂਟ ਲਵਾ ਲਿਆ ਤੇ ਉਹ ਦੇਖੋ ਉੱਧਰ ਕੀ ਕਰ ਰਹੇ ਬਾਈ ਦੇ ਰੇੜੇ ਨਾਲ।
ਸ਼ੁਕਰ ਆ ਮੈਂ ਹੋ ਗਈ। ਪਤਾ ਮੇਰੀ ਚੱਪਲ ਹੀ ਮੁੜ ਗਈ ਸੀਗੀ, ਮੈਂ ਮਾਰਤੀ ਸੀ।
ਮੁੜ ਗਈ? ਮੁੜ ਗਈ ਸੀ ਕਿ ਮੁੜ ਗਈ ਸੀ?
ਮੁੜ ਗਈ ਸੀ ਚੱਪਲ ਹੀ, ਐ ਕਰਕੇ ਮੁੜ।
ਜਾ ਬਹਿ ਜਾ ਫਿਰ, ਬਹਿ ਜਾ।
ਮੈਂ ਫੜਿਓ।
ਆਹ ਕੌਣ ਆ?
ਆ ਫੜੋ ਤੁਸੀਂ।
ਝੂਟਾ ਲੈਣਾ ਕਹਿੰਦਾ ਮੈਂ।
ਕੀ ਫੜਾਂ?
ਮੰਮਾ ਨੂੰ ਕੰਮ ਲਾ ਜਾ।
ਹਾਂ, ਮੈਨੂੰ ਕੰਮ ਲਾ ਦੇ।
ਆਜੋ ਭਾਜੀ ਤੁਸੀਂ ਵੀ।
ਮੈਂ ਕੱਪੜੇ ਗੰਦੇ ਹੋਣੇ ਨਾ।
ਚੱਲ ਭਾਈ, ਚਲੋ ਵੀ ਚਲੀਏ।
ਹੁਣ ਨਹਾਤੇ ਹੋਏ ਅਸੀਂ। ਆ ਇਹਨੂੰ ਲੈ ਜਾ, ਇਹਨੂੰ ਲੈ ਜਾ। ਇਹਨਾਂ ਨੇ ਕਰਾ ਲਿਆ ਕੰਮ। ਕਹਿੰਦਾ ਬ੍ਰੇਕਾਂ ਲਾ ਲਈ।
ਐ ਮੈਂ ਇਹਨੂੰ ਕਿਹਾ ਵਾ, ਮੈਂ ਕਿਹਾ ਸੀ ਨਾ।
ਇਹ ਦੇਖੋ ਜਾ ਰਹੀ ਸੀ ਚਾਚਾ ਮੈਂ ਵੀ।
ਕਿੱਥੇ ਜਾ ਰਹੀ ਹੈ?
ਕਿੰਨੇ ਰੁਪਏ ਗਿਆ ਸੀ?
200 ਰੁਪਏ।
200 ਰੁਪਏ।
ਹਾਂ, ਜਾ ਭੱਜ ਕੇ ਲੈ ਕੇ 200 ਰੁਪਏ।
ਆਈ ਨਹੀਂ ਤੇਰੇ ਕੋਈ ਮੈਂ ਹੀ।
ਉਹਦੇ ਆ ਗਿਆ।
ਓਏ ਦੇਖੀ ਕੀ ਲੱਛਣ ਕਰਦੇ ਆ।
ਦੇਖੋ ਹੁਣ ਸਾਫ਼ ਹੋਇਆ।
ਹਾਂ ਦੇ ਵੋਟਾਂ ਸਾਨੂੰ ਪਾਉਣੀਆਂ।
ਦੋਨੇ ਹੱਥ ਜੋੜ ਕੇ ਖੜ ਜਾ, ਦੋਨੇ ਹੱਥ ਜੋੜ ਕੇ ਖੜ। ਕੱਚੇ ਡਰਾਈਵਰ।
ਅੰਕਲ ਯਾਰ, ਟੈਂਟ ਦੀ ਸਾਨੂੰ ਰੇੜਾ ਦੇ ਦੇ ਯਾਰ, ਟੈਂਟ ਲਾ ਕੇ ਲੈ ਜਾ, ਰੇੜਾ ਦਾ ਕਿਰਾਇਆ ਲੈ ਲਈ।
ਰੇੜੇ ਤੇ ਰੋਜ਼ ਝੂਟੇ ਲਿਆ ਕਰਨਗੇ, ਰੋਜ਼ ਐ ਚੀਕਾਂ ਮਰਵਾਇਆ ਕਰਨਗੇ।
ਮੈਂ ਵੇਖੀ ਸਾਰੇ ਸਾਰੇ ਸ਼ਿਮਲਾਪੁਰੀ ਇੱਥੇ ਲੱਦ ਕੇ ਸਕੂਲ ਲੈ ਕੇ ਜਾਇਆ ਕਰੇ।
ਓਏ ਆਟੋ ਪਾ ਲਾ ਫਿਰ ਤੂੰ ਆਟੋ।
ਆਟੋ ਪਾ ਲਾ, ਇਧਰੋਂ ਲੱਦ ਕੇ ਲੈ ਗਿਆ, ਉਧਰੋਂ ਲਿਆ, ਨਾਲੇ ਦਿਹਾੜੀ ਦੀ ਦਿਹਾੜੀ।
ਹਾਂ, ਨਾਲ ਦਿਹਾੜੀ ਪੈ ਜਾ ਕਰਨੀ ਤੈਨੂੰ।
ਨਾਲੇ ਝੂਟੇ ਮਾੜੇ, ਨਾਲੇ ਹੂਟੇ ਮਾੜੇ, ਨਾਲੇ ਹੂਟੇ ਦੇ ਹੂਟੇ।
ਹਾਂ, ਨਾਲੇ
ਤੇਰਾ ਸ਼ੌਂਕ ਪੂਰਾ ਹੋ ਜੂ ਨਾਲੇ।
ਇੱਕ ਕਿਹੜੇ ਸੀ? ਓਏ ਬੱਬੂ, ਮੇਰੇ ਨਾਲ ਵੀ ਕਾਲਾ ਇਹ।
ਚੁੱਪ ਕਰ ਜਾ ਫਿਰ।
ਚੁੱਪ ਕਰ ਜਾ, ਮਗਰ ਪਾਉਣਾ ਅਗਲਾ।
ਤੂੰ ਕਿੱਦਾਂ ਕਾਲਾ ਸੀ ਮੇਰੇ ਨਾਲੋਂ? ਕੌਣ ਕਹਿੰਦਾ ਬੋਲੇ ਤੂੰ ਗਾਲਾਂ ਜਵਾਈ।
ਹਾਂ, ਕੁਛ ਕਹਿਣਾ ਵਾ?
ਹਾਂ, ਮੈਂ ਕਹਿਣਾ, ਮੈਂ ਇੱਕ ਮਿੰਟ ਆ ਮੇਰੇ ਮੂੰਹ 'ਚ ਮਾਰ ਦੇ ਕੈਮਰਾ। ਉਹ ਦੂਸਰਾ ਕੀ ਕਹਿੰਦੇ ਆ, ਉਹ ਲਿਆਂਦਾ ਵਾ? ਆਹ ਦੇਖੀ ਕੀ ਕਰਦਾ ਯਾਰ, ਕੀ ਕਹਿਣਾ ਸੀ ਮੈਂ, ਲਿਆਂਦਾ ਵਾ?
ਪਤਾ ਨਹੀਂ।
ਯਾਰ ਚਾਟ ਲਿਆ ਵਾ ਹੁਣ ਤੁਸੀਂ।
ਉਹ ਮੈਟ, ਹਾਂ ਮੈਟ ਪੁੱਛਣਾ ਸੀ।
ਉਹ ਹੈਗਾ ਤਾਂ
ਯਾਰ ਚਾਟ ਲਿਆ ਵਾ ਹੁਣ ਤੁਸੀਂ, ਕੀ ਕਰਦੇ ਇੱਥੇ ਖੜੇ?
मैं एक लाया हूँ।
ਇੱਕ ਹੀ ਲਿਆਇਆ
ਆ ਇਹਨੇ ਮਨਾ ਕਰਤਾ ਤੇਰੇ ਭਾਈ ਨੇ।
ਇੱਕ ਹੀ ਮੋੜ ਕੇ ਦੁਬਾਰਾ ਵਿਛਾ ਦੀ ਨਾ।
ਤੇਰੇ ਭਾਈ ਨੇ।
ਹੈਲੋ।
ਇੱਕ ਹੀ ਮੋੜ ਕੇ ਦੁਬਾਰਾ ਵਿਛਾ ਦੀ, ਇੱਕ ਹੀ ਬੜਾ।
ਓਏ ਚਾਬੀ ਮੈਂ ਤੈਨੂੰ ਦੇ
ਇਹਨੂੰ ਨਾਲ ਲੈ ਜਾ ਕਰੋ ਵੀਰੇ, ਵਿਹਲਾ ਹੀ ਹੁੰਦਾ ਹੈ।
ਚਾਟ ਲਿਆ।
ਹੈਲੋ ਰੀਤ, ਇਹਨੂੰ ਨਾਲ ਲੈ ਜਾ ਕਰੋ, ਵਿਹਲਾ ਹੀ ਹੁੰਦਾ।
ਭਾਈ ਲੈ ਤੇਰਾ ਥਾਰ ਬੇਟਾ ਹੀ ਹੁੰਦਾ ਵਾ।
ਹੈ ਮੰਮੀ, ਤੁਸੀਂ ਜ਼ਿਆਦਾ ਡੰਡੇ ਲਾਉਂਦੇ ਆ।
ਇਹਨਾਂ ਨੂੰ ਉਹ ਕਰ ਦਿਓ, ਲੈ ਜੀ ਨਾਲ ਇੱਕ ਹੋਰ ਫੜਾ ਦੀ ਉੱਥੋਂ।
ਹੋਰ ਉਹ ਆ ਗਏ।
हाँ, भेज दूंगा भाई, बड़ा भेज दूंगा।
ਹਾਂ, ਦੋ ਭੇਜ।
ਤੁਸੀਂ ਪੈਸੇ ਦਿੱਤੇ
ਦੇਖੀ ਕਰਦੇ ਹੁੰਦੇ ਨੇ।
ਉਹ ਤਾਂ ਕੁਛ ਨਹੀਂ, ਆਰਾਮ ਨਾਲ ਆਉਂਦੇ ਨੇ ਉਹ ਤਾਂ।
ਦੀਦੀ? ਉਹਨਾਂ ਨੇ ਪੈਸੇ ਦਿੱਤੇ ਆ?
ਅਸੀਂ ਤਾਂ ਆਰਡਰ ਬੁੱਕ ਕਰਾਏ, ਪੈਸੇ ਵਾਪਸੀ ਲੈ ਕੇ ਆਨੇ ਆ।
ਹਾਂ, ਕੀ
ਅਸੀਂ ਤਾਂ ਆਰਡਰ ਵੀ ਇੱਕ ਗੋਲ ਗੱਪੇ ਦੀ ਰੇਹੜੀ ਬੁੱਕ ਕਰ ਲਿਓ ਅੱਜ ਤੋਂ ਇੱਥੇ ਲਾ ਕੇ ਲਾ ਦਿੰਦੇ ਆ, ਜਿੰਨੇ ਮਰਜ਼ੀ ਖਾਣ ਬੁੜੀਆਂ, ਬਸ ਦਹੀਂ ਵਾਲੇ ਖਾਣ, ਪਾਣੀ ਵਾਲੇ ਖਾਣ, ਬਸ
ਹੋਰ ਯਾਰ
ਅਨਲਿਮਟਿਡ
ਅਨਲਿਮਟਿਡ ਖਾਣ।
ਉਹਨੂੰ ਪੈਸੇ ਦੇਣੇ ਸੀ 2-3 ਹਜ਼ਾਰ ਰੁਪਇਆ।
ਬਸ
ਉਹ ਤਾਂ ਵਧੀਆ ਯਾਰ, ਗੋਲ ਗੱਪੇ ਖਾਵਾਂਗੇ। ਰਾਜੂ ਦਾ ਹੈ ਨਹੀਂ ਪਰ
ਇੱਧਰ ਵਲੌਗ ਬਣਾਈ ਜਾਂਦੀ ਆ। ਅੰਬਰੇ ਰਹਿਣ ਦੇ।
ਛੱਡ ਦੇ ਅੰਬਰ।
ਬਲੌਗ ਬੰਦ ਹੈ, ਬਲੌਗ ਬੰਦ। ਹਾਂ
ਮੇਰੀ ਸੁਣੋ,
ਹਾਂ, ਹੁਣ ਦੱਸ।
ਹਾਂ
ਗੋਲੱਪੇ ਲੈ ਆਈ, ਛੱਡੋ ਪਰਾਂ।
ਭਰਾਵਾ ਰਹਿਣ ਦੇ, ਹੋਰ ਗੱਲਾਂ ਕਰਾਉਂਗਾ।
ਓਏ ਲੈ ਨੂਡਲ ਵਾਲੇ ਗੋਲੱਪੇ।
ਮਨਚੂਰੀਅਨ ਵਾਲੇ ਗੋਲ ਗੱਪੇ, ਮਨਚੂਰੀਅਨ ਵਾਲੇ ਸਹੀ ਹੁੰਦੇ ਆ, ਆਲੂ ਨਾ ਪਾਇਓ ਮਨਚੂਰੀਅਨ ਪਵਾ ਦਿਓ।
ਸਹੀ ਗੱਲ ਆ ਯਾਰ, ਗੋਲ ਗੱਪੇ ਵਾਲਾ ਵੀ ਤਾਂ ਘੈਂਟ ਆ, 2000।
ਸਹੀ ਗੱਲ ਆ ਮੰਮੀ, ਰੇੜੀ ਲਈ ਕੋਲ ਖੜਾ ਦਿੰਨੇ, ਜਿਹਨੇ ਖਾਣਾ ਕਿਸੇ ਨੇ ਖਾ ਲੂਏ।
ਉਹ ਰਾਮੂ ਵਾਲਾ ਜਾਂਦਾ ਹੁਣੀ ਰੁਕ ਰੋਕਾ ਉਹਨੂੰ।
ਮੀਨਾ ਮੀਨਾ ਮੀਨਾ।
ਰਾਮੂ ਵਾਲਾ ਉਹਨੇ ਕੱਲੀ ਇੱਥੇ ਲਾਉਣੀ ਆ?
ਤੁਸੀਂ ਆਰਡਰ ਕਿੱਥੇ ਦੇ ਕੇ ਆਏ ਹੋ?
ਲੈ
ਕਿਤੇ ਵੀ ਨਹੀਂ। ਅੱਛਾ, ਮੈਂ ਕਿਤੇ ਕਿਤੇ ਵੀ ਨਹੀਂ।
ਹਾਂ,
ਤੇ ਉੱਥੇ ਦੇ ਆਉਣੇ ਨਾਲ ਸਾਜਨ ਦੇ ਕਹਿੰਦੇ ਸਾਜਨ ਦੇ
ਆ ਕੀ ਕਹਿੰਦੇ ਤਾਂ ਬੰਦ ਕਰੀ ਇੱਕ ਮਿੰਟ।
ਕਰੀ ਕਰੀ ਹੁਣ ਕਿੰਨੇ ਕਿੰਨੇ ਪੈਸਿਆਂ ਦੀ ਪਰਚੀ ਆਈ ਆ?
12,000 ਦੀ।
1200 ਵੀ ਆ
1200 ਦੀ ਪਰਚੀ ਆਈ ਹੈ, 1200।
ਅੰਬਰ ਹੂਟਾ ਲੈ ਲਾ।
ਹਾਲੇ ਹਾਲੇ ਹੋਰ ਸਮਾਨ ਬਾਕੀ ਬਾਅਦ ਚ ਆਉਣਾ।
ਮਛਲੀ
1200 ਹੀ ਕਿੰਨਾ, 16 17 1800 ਰੁਪਏ ਇਕੱਠਾ ਆਇਆ।
ਹਾਂ,
ਅੰਬਰ ਹੂਟਾ ਲੈ ਲਾ।
ਮੇਰਾ ਜਵਾਬ, ਮੈਂ ਚੱਲਿਆ ਕਰਿਆ ਉੱਪਰ।
ਮੇਰਾ ਜਵਾਬ ਆ, ਕਹਿੰਦਾ ਮੈਂ ਚੱਲਿਆ ਕਰ। ਕਿੱਡਾ ਖਰਾਬ ਹੈ ਦੇਖੀ। ਬੈਗ ਚੱਕ ਲੈ।
ਉਹ ਦੇਖ ਲਾ।
ਲੈ, ਉਹ ਮੁੜ ਕੇ ਦੇਖਦਾ, ਉਹਨੂੰ ਸੁਣ ਗਿਆ।
ਕੀ?
ਜੱਜ ਸਾਹਿਬ ਨੂੰ ਫੋਨ ਲੱਗ ਗਿਆ।
ਜੱਜ ਨੂੰ ਫੋਨ ਲਾਦਾ, ਕਹਿੰਦਾ ਇੱਥੇ ਆ ਕੇ ਤੀਆਂ ਦਾ programme special invite chief guest.
Chief guest ਆਉਣੇ ਆ।
ਬਸ।
ਆ ਲੈ ਵੀਰੇ, ਆ
ਯਾਰ ਆ ਯਾਰ, ਦੋ ਕੁ ਰਹਿ ਗਿਆ ਯਾਰ।
ਜੇਬ ਚ ਪਾ ਲਓ ਆਪਣੇ।
ਪਰਚੀ ਸਾਂਭ ਲਓ। ਮੇਰੀ ਜੇਬ ਥੋੜੀ ਰਹਿ
ਵੀਰੇ ਦੀ ਜ਼ਿੰਮੇਵਾਰੀ ਵੀਰੇ ਨੂੰ ਫੜਾਓ।
ਵੀਰੇ, ਆ ਲਓ ਜ਼ਿੰਮੇਵਾਰੀ ਕੀ ਮਾ ਚਪੇੜ ਮਾਰੂ ਤੇਰੀ ਹੈਗੀ ਆ।
ਅੰਦਰ ਨਹੀਂ ਤੋਂ।
ਆ ਫੜੋ ਯਾਰ, ਕੋਣ ਰੀਤ ਪਤਾ ਸੰਭਾਲ ਕੇ ਯਾਰ, ਮੈਂ ਪਰਸ ਅੰਦਰ ਪਿਆ ਵਾ।
ਨਹੀਂ ਵੀਰੇ, ਤੁਸੀਂ ਜੇਬ 'ਚ ਰੱਖੋ ਆਪਦੀ। ਆਹ ਜੇਬ 'ਚ ਪਾ ਲਓ।
ਫੇਰ ਉਹੀ ਗੱਲ, ਪੈਸੇ ਭਰ ਦੂੰਗਾ ਫਿਰ।
ਹਾਂ।
ਉੱਥੇ ਪੋਚਾ ਲਾਉਣ ਛੱਡਣਾ ਫਿਰ।
ਸਬਜ਼ੀਆਂ ਕੱਟੇ ਕਰੀ ਨੇਪਾਲੀਆਂ ਨਾਲ।
ਇਹ ਮਨਿੰਦਰ ਵੈਸੇ ਕੰਮ ਵਧੀਆ ਕਰਦਾ ਪਿਆ, ਦੇਖਿਓ।
ਮਨਿੰਦਰ, ਤੈਨੂੰ ਟੈਂਟ ਵਾਲੇ ਲਾ ਦਈਏ।
ਅਸੀਂ ਦਮਕੇ ਵਾਲੇ ਹੁੰਦੇ, ਅਸੀਂ ਸਾਰਾ ਕੁਝ ਕਰ ਲੈਨੇ ਆ।
ਵਾਹ।
ਇਹ ਡਾਕਟਰ ਆ।
ਆਹ ਕੀ ਹੋ ਰਿਹਾ?
ਜਾ ਜਾ, ਰੇੜ ਤੇ ਬੈਠ ਕੇ ਵੀ ਲੈਣਾ ਝੂਟਾ ਲਿਆ, ਜਾ ਰੇੜ ਤੇ ਬੈਠ।
ਜਾਓ, ਇੱਥੇ ਆਪਾਂ ਡੈਕੋਰੇਸ਼ਨ ਕਰ ਲਈਏ।
ਜਾ ਜਾ ਓਏ,
ਕੀ ਕਰਨਾ ਡੈਕੋਰੇਸ਼ਨ ਉਰੇ?
ਜਾ ਜਾ, ਕੰਮ ਕੁਮ ਕਰਾ ਲਿਆ। ਉਹ ਇੱਥੇ ਬਣਾਓ ਤਾਂ
ਮੈਂ ਕਿਹਾ ਕਿਤੇ ਡਿੱਗ ਪਿਆ ਵਾ।
ਬੈਲੂਨ ਲਾਣੇ ਆ? ਬੈਲੂਨ ਲਾਣੇ ਆ?
ਬੈਲੂਨ ਲਾ ਲੈਨੇ ਆ ਤੇ ਫੁਲਕਾਰੀ ਲਾ ਦਿੰਨੇ ਆ।
ਪਏ ਆ ਬੈਲੂਨ? ਹੈਪੀ ਬਰਥਡੇ।
ਜਿਹੜੀਆਂ ਫੁਲਕਾਰੀਆਂ ਉਧਰ।
ਹੈਪੀ ਬਰਥਡੇ।
ਬੈਲੂਨ ਵਾਲਾ ਲਫਾਫਾ ਪਿਆ ਵਾ?
ਮੀਨਾ, ਆਈਫੋਨ ਕਿੱਥੇ ਲੈਣਾ ਤੂੰ?
ਸੇਫਟੀ ਪੈਨ ਹੈਗੇ ਵੱਡੇ ਨਾ। ਅੱਜ ਲਈਏ
ਭਰਾਵਾ ਮੇਰਾ ਹੀ ਉਹ।
ਮੇਰਾ ਹੀ ਹੋ।
ਗੱਡੀ ਛੇਤੀ ਹੁਣ ਤੱਕ।
ਚੱਲ ਬਲੌਗ ਬਸ ਕਰ।
ਰੀਤੇ, ਜਾ ਪਾਣੀ ਦਾ ਗਲਾਸ ਲਿਆ ਕੇ ਦੇ, ਨਾਲ ਮੈਨੂੰ ਕਰ।
ਰੁਕ ਜਾ, ਪਾਣੀ ਲਿਆ ਦੇਣਾ।
ਤਿਆਰ ਹੁਣੀ ਤਿਆਰ ਹੋ ਗਏ ਨੇ ਤੇ ਮੰਮਾ ਇੱਧਰ ਵੀ ਤਿਆਰ ਹੋ ਰਹੇ ਆ ਗਾਇਸ।
ਮੈਂ ਟਿੱਕਾ ਲਾ ਲਾਂ ਕਿ ਨਾ ਸੋਹਣਾ ਲੱਗਦਾ?
ਲਾ ਲਾ। ਗਾਇਸ, ਛਪਰੀ ਦੇਖੋ, ਛਪਰੀ।
ਓਏ ਮਨਿੰਦਰ, ਤੂੰ ਪਾਗਲ ਹੈ?
ਅੱਛਾ, ਨਹੀਂ ਦਿਖਾਣਾ ਕਲੀਅਰ? ਛਪਰੀ ਨਹੀਂ ਦਿਖਾਣਾ ਸੀ।
ਓਏ
ਚਾਬੀ ਤਾਂ।
ਆਏ ਗਾਣੇ ਚੈੱਕ ਕਰੋ, ਸੰਧੂ ਗਾਣੇ ਘੈਂਟ ਲਾ ਰਿਹਾ, ਇਹਨੂੰ ਡੀਜੇ ਤੇ ਮਾਰਨਾ। ਗਾਇਸ, ਇੱਧਰ ਸਾਡਾ ਰਿਸ਼ਤਾ ਤਿਆਰ ਹੋ ਰਿਹਾ, ਇੱਧਰ ਸਾਡੇ ਪਾਪਾ ਤਿਆਰ ਨੇ। ਤਾਂ ਗਾਇਸ, ਇਹਨਾਂ ਨੇ ਕਰੀ ਕੰਪਲੀਟ ਲੁੱਕ ਹੋਣ ਦਿੰਦੇ ਆ, ਠੀਕ ਹੈ ਜੀ? ਕੰਪਲੀਟ ਤਿਆਰ ਹੋ ਜਾਓ, ਫਿਰ ਮਿਲਦੇ ਆ ਗਾਇਸ। ਗਾਣੇ ਚ ਬੋਲੀਆਂ ਪਾਈ ਜਾਂਦਾ, ਮੰਮੀ ਆ ਗਈ ਓਏ।
ਓਏ, ਚੱਜ ਦੀ ਬੋਲੀ ਪਾ।
ਚਾਚੀ ਬੋਲੀ ਪਾ ਦੇ ਓਏ।
ਬੇਨਤੀ ਕਰਕੇ ਆਪ ਜੀ ਦੇ ਵਿੱਚ ਤੀਜ ਦਾ ਫੰਕਸ਼ਨ ਹੋ ਰਿਹਾ ਹੈ, ਕਿਰਪਾਲਤਾ ਕਰਨ ਜਲਦੀ ਪਹੁੰਚਣ ਦੀ ਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਹੱਥ ਕਰਾਉਂਦੇ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ। ਸੰਧੂ ਕੈਸੀ ਫੰਕਸ਼ਨ ਸੰਧੂ?
ਅੱਬਾ ਹੁਣ ਉਹ ਲਾ, ਓਏ ਹੁਣ ਉਹ ਲਾ ਦੀਏ।
ਉਹ ਪੁੱਠੀ ਹੋ ਗਈ ਪੀ।
ਸੁੱਖ ਤੇਰਾ ਦਿੱਤਾ।
ਨਾ ਨਾ ਸੰਧੂ ਨਾ, ਬਸ ਪੂਰੀ ਪੂਰੀ ਖੱਪ ਕਰ ਰਿਹਾ ਗਾਇਸ ਇੱਥੇ ਖੜ ਕੇ। ਤਾਂ ਮੰਨੂ ਗਾਇਸ, ਉਹ ਦੇਖੋ ਕ੍ਰਿਸ਼ ਫਿਰਦਾ ਸਾਡੇ ਗਲੀ 'ਚ, ਉਹ ਦੇਖੋ। ਮੰਮੀ, ਮੰਮੀ, ਪਤਾ ਲੱਗ ਜਾਣਾ ਫੰਕਸ਼ਨ ਕਿੰਨਾ ਕੁ ਹੈ।
ਤੋਂ ਵੀ ਫਰਾਰੀ ਲਾਲ ਦੀ ਚੁੰਨੀ ਮੇਰੀ ਰੰਗ ਦੇ ਲਲਾਰੀਆ, ਜੇ ਚੁੰਨੀ ਮੇਰੀ ਰੰਗ ਦੇ ਲਲਾਰੀਆ।
ਬਾਅਦ ਚੋਂ ਮਿਲਦਾ, ਵੈਸੇ ਨੇ ਗਾਣੇ ਚਲਾਏ ਹੋਏ ਆ। ਅੰਦਰ ਤੀਜ ਬਣਾਉਂਦੇ ਵੇ ਇਹਨਾਂ ਨੇ ਜੀਤ ਬਣਾਤਾ।
ਓ ਬਾਬੇ, ਗਾਇਸ ਆਪਾਂ ਜਾਲੇ ਕੱਪੜੇ ਪਾਏ ਆ। ਸੋਹਣੇ ਸੋਹਣੇ ਲੱਗੀ ਜਾਂਦੇ ਆ। ਮੰਮੀ ਓ ਓ ਓਏ, ਅੰਦਰ ਤੀਜ ਦੀ ਜਗ੍ਹਾ ਜੀਤ ਬਣਾਤਾ।
ਸੇਫਟੀ ਪੈਨ ਦੇ ਦੋ ਯਾਰ।
ਲਿਆਈ ਅੰਦਰ।
ਓਏ ਪੱਗ ਪਿੰਦੀ।
ਮੰਮਾ।
ਰੀਤ ਅੰਦਰ ਪਏ ਆ ਉਧਰ ਸੇਫਟੀ ਪੈਨ ਇੱਕ ਹੀ ਆ ਇਹ, ਹੋਰ ਲੈ ਆ।
ਓ ਇੱਧਰ ਇੱਧਰ ਇੱਧਰ, ਜੀਤ ਲਿਖ, ਤੀਜ ਲਿਖਣਾ ਨਾ, ਜੀਤ ਲਿਖਤਾ।
ਜੀਤ, ਤੀਜ ਦੀ ਜਗ੍ਹਾ ਤੇ ਜੀਤ ਬਣਾਤਾ।
ਹੱਥ ਕਰਾਉਂਦੇ ਬਾਬੇ ਹੱਥ, ਮੈਂ ਦੇਖਿਆ। ਹੈਲੋ, ਇਹ ਤਾਂ ਕ੍ਰਿਸ਼।
ਸੋਹਣਾ ਜਿਹਾ ਮੁੰਡਾ ਵੇਖ ਪਾਉਂਦੀ ਬਾਗੀਆਂ, ਚਿੱਟੇ ਮੁੱਕੇ ਉਹਦੇ ਫੁੱਲਾਂ ਦੀ ਕਿਆਰੀ। ਓ ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪੱਟਣ ਦੀ। ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪੱਟਣ ਦੀ।
ਯਾਰ ਡਬਲ ਟੇਪ ਲਿਆ ਦੇ।
ਕਿਉਂ?
ਆ ਟਿੱਕਾ ਐਂ ਕਰਕੇ ਟਿਕਾਉਣਾ ਹੈ।
ਆ ਤਾਂ ਫੇਰ ਚੀਜ਼ ਤੇ ਤੂੰ ਗਲਤ ਜਗ੍ਹਾ ਤੇ ਰੱਖੀ ਨਾ। ਕੋਈ ਆਇਆ ਤਾਂ ਨਹੀਂ ਮੰਮੀ ਗਲੀ ਚੋਂ?
ਆ ਜੂਗੇ ਐਵੇਂ ਬਾਬੇ, ਜਿਨ੍ਹਾਂ ਨੇ ਪੈਸੇ ਦਿੱਤੇ ਉਹ ਆਉਣਗੇ।
ਆਪਾਂ ਆਪ ਹੀ ਨੱਚ ਲੈਣਾ ਫਿਰ ਜੇ ਕੋਈ ਨਾ ਆਇਆ।
ਉਹ ਫਿਰ ਆਪਾਂ ਥੋੜੇ ਬੰਦੇ।
ਫਿਰ ਆਪਾਂ ਹੈਗੇ ਆ। ਨਹੀਂ ਫਿਰ।
ਉਹ ਹਰਮਨ ਨੂੰ ਕਹ ਮੰਮੀ ਨੂੰ ਭੇਜ।
ਚਲੋ ਦੋਸਤੋ, ਹੁਣ ਆਪਾਂ ਰੁੱਕ ਕੇ ਮਿਲਦੇ ਆ ਜੀ। ਚਲਾਓ ਯਾਰ, ਪੀਂਦਾ ਸਮਾਨ ਲੈਣ ਆ ਗਏ ਆ। ਆ ਸਾਡਾ ਭਾ ਖੜਾ ਤਾਂ ਇੱਧਰ ਆਪਣਾ ਸਮਾਨ ਪੈਕ ਹੋ ਗਿਆ ਵਾ। ਹੁਣ ਘਰੇ ਚੱਲ ਕੇ ਮਿਲਦੇ ਆ, ਠੀਕ ਹੈ ਜੀ। ਚਲੋ ਦੋਸਤੋ, ਇੱਧਰ ਪ੍ਰੋਗਰਾਮ ਚੱਲਦਾ ਪਿਆ ਦੜਾ ਦੜ ਦੜਾ ਦੜ।
ਮਾਹੀ ਮੇਰੇ ਲਈ ਲਿਆਇਆ ਸੂਟ, ਉਹਦੇ ਹੱਥੋਂ ਖੋਹ ਲਿਆ। ਚਿੱਟੇ ਸੂਟ ਕੀਤਾ ਤੇ ਕੱਢ ਲੁਕਾ ਲਿਆ। ਤੂੰ ਮੇਰੇ ਨਾਲ ਕਿਤੇ ਕਾਟੇ ਕਰੇਲੇ, ਮੈਂ ਤੇ ਬਣਾਏ ਲੈ ਕੇ ਪੱਕ ਕੇ ਕਰੇਲੇ। ਤੇਰੀ ਪੱਟਣੀ ਆ ਗੁੱਤ ਨਾਲ ਦੰਦ ਕੱਢਣੇ, ਮੈਂ ਵੀ ਤੋੜਨੀਆਂ ਲੱਤਾਂ ਤੇ ਭੁਲੇਖੇ ਕੱਢਣੇ। ਤੈਨੂੰ ਅਕਲੇ ਨਾ ਭੋਰਾ ਉਂਝ ਮਾਰ ਕੇ ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ।
ਖਾਣ ਪੀਣ ਦਾ ਸਮਾਨ ਚੱਲਦਾ ਪਿਆ। ਮੰਮੀ ਇੱਧਰ ਹੁਣ ਕੱਪੜਿਆਂ 'ਚ ਆ ਗਏ ਅਸਲ 'ਚ। ਅਸਰ ਅਸਰ ਪਹਿਰਾਵਾ।
ਬਾਬੇ, ਬਹੁਤ ਗਰਮੀ ਸੀ।
ਗਾਇਸ, ਸਾਡਾ ਸਮਾਨ ਪੱਤਾ ਬਚ ਗਿਆ, ਖਾਣ ਪੀਣ ਵਾਲੇ ਬੰਦੇ ਆ ਸਕਦੇ ਆ।
ਹੋਰ ਅੰਦਰ ਰਹਿ ਗਿਆ।
ਖਾਲੀ ਪਲੇਟਾਂ ਚਾਹੀਦੀਆਂ।
ਉਹ ਮੁੰਡੇ ਨੂੰ, ਬਿਨਾਂ ਦੇ ਮੁੰਡੇ ਨੂੰ।
ਗਾਇਸ, ਆਪਾਂ ਖਾਣਾ ਪੀਣਾ ਖਾਣਾ ਹਜੇ ਆਪਣਾ, ਆਪਾਂ ਤਾਂ ਨਹੀਂ ਖਾਦਾ।
ਹੈ।
ਪਾਪਾ,
ਹਾਂ, ਆਪਾਂ ਬਾਅਦ ਬਾਅਦ ਚ ਖਾਂਦੇ ਆਪਣਾ ਸਮਾਨ ਹੋਰ।
ਮੈਂ ਤੁਹਾਨੂੰ ਕਿਹਾ ਖਾਣ ਨੂੰ ਦੇ ਦੋ? ਨਹੀਂ, ਮੈਂ ਤੁਹਾਨੂੰ ਕਿਹਾ।
ਮੈਨੂੰ ਖਾਣ ਨੂੰ ਦੋ ਹੈ। ਲੈ ਮਨਿੰਦਰ, ਖਾਣਾ ਲੈ ਵੀਰੇ।
ਹੋਰ ਹਾਂ। ਤਾਂ ਚਲੋ ਦੋਸਤੋ। ਹਾਂ, ਨਹੀਂ ਜੀ, thank you.
ਦੋਸਤੋ, ਇੱਧਰ ਉਹ ਦੇਖੋ ਗਾਇਸ, ਉਹ ਸਾਡਾ ਉਹ ਤੁਹਾਡੀ ਪੁਆਇੰਟ ਦੀ ਖੜ ਜਾ। ਇਹ ਸਾਲਾ ਉਹ ਗੋਲੀਆਂ ਫੈਰ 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 ਕੱਢਣ ਦੇ ਫੈਰ। ਆ ਦੇ, ਆ ਦੇ, ਮੰਮੀ ਆਹੀ ਆ, ਮੰਮੀ ਆਹੀ ਆ।
ਇਹ ਨਹੀਂ ਦੇਣਾ ਮੈਂ, ਇਹ ਨਹੀਂ ਦੇਣਾ ਹੈਗਾ।
ਗਾਇਸ ਆਪਣਾ ਖਾਣਾ ਪੀਣਾ ਆ ਗਿਆ ਵਾ। ਕਿਉਂ ਚੁੱਪ, ਦੱਸ ਕੀ ਨੇ ਇਹ?
ਉਹ ਬੋਲੀ ਦਾ ਨਹੀਂ ਹੁੰਦਾ, ਤੈਨੂੰ ਪਤਾ, ਵਿਵਾਦ ਰਹਿੰਦੇ ਨੇ।
ਅੱਛਾ ਚਲੋ ਫਿਰ ਨਹੀਂ ਬੋਲਦੇ, ਪਰ ਲੱਗ ਹੀ ਗਿਆ ਹੋਣਾ ਪਤਾ ਗਾਇਸ ਕੀ ਹੈ ਸ਼ਕਲ ਤੇ।
Hello guys.
ਹਾਂਜੀ।
ਮੈਂ ਇੱਕ ਮਿੰਟ ਜਾ ਰਿਹਾ, ਜੋ ਲੈਣਾ ਲੈ ਲਓ, ਖਾਣਾ ਪੀਣਾ ਹੋਰ ਲੈ ਲਿਓ।
ਜੋ ਖਾ ਪੀ ਲੈਣਾ ਖਾ ਪੀ ਲਓ, ਅੱਜ ਬਸਤੀ ਵਾਲੇ ਫੈਂਟਣੇ ਆਪਾਂ।
ਠੀਕ ਆ।
ਯਾਰ ਤੂੰ ਨਾ ਬੋਲਿਆ ਕਰ, ਤੇਰੇ ਮੂੰਹ ਤੋਂ ਨਹੀਂ ਗੱਲ ਜੱਚਦੀ ਯਾਰ। ਦੱਸ ਦੱਸ, ਬੁਲਾਇਆ ਕਿੰਨੇ ਆ? ਔਰ ਫੋਨ ਉਹਦਾ ਆਇਆ ਮੈਨੂੰ।
ਹਾਂ ਕਿਆ ਬੁਲਾਇਆ ਆਪਦੇ ਭਰਾ ਨੂੰ? ਤੂੰ ਕਿਹਨੂੰ ਬੁਲਾਇਆ ਸੀ ਆਪਣੀ?
ਤੀਆਂ ਤੇ ਉਹ ਇਹਨੂੰ ਬੁਲਾਇਆ ਤੀਆਂ ਤੇ ਦਾ ਹੈ ਤਾਂ।
ਚਲੋ ਦੋਸਤੋ ਮਿਲਦੇ ਆ।
ਗਾਇਸ, ਦੇਖ ਲਓ ਕੀ ਕਰਦੇ, ਟੈਂਟ ਲਾਉਂਦੇ।
ਗਾਇਸ ਹੁਣ ਆਪਾਂ ਘਰੇ ਆ ਗਏ ਹਾਂ ਤੇ ਤੀਆਂ ਦਾ ਪ੍ਰੋਗਰਾਮ ਆਪਣਾ ਖਤਮ ਹੋ ਗਿਆ ਵਾ ਫਾਈਨਲੀ, ਖੁਸ਼ੀ ਖੁਸ਼ੀ। ਤੇ ਗਾਇਸ ਤੀਆਂ ਮਨਾਉਣ ਲੱਗੇ ਮੇਰੀ ਮੰਮੀ ਦੇ ਪੈਰ ਦੁਖਦੇ। ਗਾਇਸ ਇਦਾਂ ਮੈਂ ਨਹੀਂ ਕਹਿੰਦਾ ਵੀ ਮੇਰੀ ਮੰਮੀ ਦੇ ਪੈਰ ਦੁਖਦੇ ਮੈਂ ਘੁੱਟਦਾ ਇਹ ਹਨਾ ਪਾਪਾ, ਆਪਾਂ ਇਦਾਂ ਨਹੀਂ ਕਹਿੰਦੇ।
ਹਾਂ, Yes yes.
Guys ਅਸੀਂ ਰੋਜ਼ ਰਾਤੀ ਕੁਛ ਨਹੀਂ ਮੰਮੀ ਦੇ ਪੈਰ ਦੁਖਦੇ ਆਪਾਂ ਘੁੱਟ ਦਈਦੇ, ਠੀਕ ਆ। ਤੇ ਆਪਣੀ ਰੀਤ ਦੀ ਢੂਈ ਦੀ ਹੱਡੀ ਦੁਖਦੀ ਹੈ ਗਾਇਸ ਇਹ ਜਗ੍ਹਾ ਤੋਂ ਨਾ, ਬੈਕ ਤੋਂ। ਪਾਪਾ ਦੱਸੋ ਮਾੜਾ ਜਿਹਾ ਹੱਥ ਲਾ ਕਿੱਥੋਂ ਕੁ ਦੁਖਦੀ ਹੈ। ਹਜੇ ਆਪਾਂ ਮੰਮਾ ਤੇ ਰੀਤ ਦਾ ਸੀਨ ਨਹੀਂ ਲੈਣਾ।
ਇਹ ਇੱਥੋਂ
ਇਹ ਆ ਪਿੱਛੋਂ ਹੀ ਦੁਖਦੀ ਹੈ ਨਾ ਗਾਇਸ, ਰੀਤ ਤੇ ਬੈਕ ਦੀ ਹੱਡੀ, ਰੀੜ੍ਹ ਦੀ ਹੱਡੀ ਕਹਿ ਸਕਦੇ ਹਾਂ, ਥੱਲੇ ਤੇ ਦੁਖਦੀ ਹੈ,
ਹੱਡੀ ਦੀ ਰੀੜ ਦੁਖਦੀ।
ਰੀਤ ਦੀ ਹੱਡੀ ਦਾ।
ਰੀਤ ਦੀ ਹੱਡੀ ਦੁਖਦੀ ਹੈ ਨਾ। ਤੇ ਗਾਇਸ ਇਹਨਾਂ ਨੱਚਣ ਵੇਲੇ ਤੀਆਂ ਵੇਲੇ ਮੰਮੀ ਨੂੰ ਕਹਿੰਦਾ ਚਾ ਮੇਰੇ ਗੋਡੇ ਤੇ ਨਾ ਨੀਲ ਜਿਹਾ ਪਿਆ ਪੁੱਤ, ਮੈਥੋਂ ਨਹੀਂ ਬਣਦੀ, ਪਾਪਾ ਨੂੰ ਕਹਿ ਦੇ ਜਾਂ ਮੈਨੂੰ ਕਹਿ ਦੇ। ਗਾਇਸ ਚਾਹੇ ਮੇਰੀ ਮੰਮੀ ਆ ਪਰ ਮੈਂ ਰਿਐਲਿਟੀ ਦੱਸ ਰਿਹਾ ਵੀ ਸਾਡੇ ਘਰ 'ਚ ਇਹ ਗੱਲ ਹੁੰਦੀ ਆ, ਨਹੀਂ ਪ੍ਰੂਫ ਤਾਂ ਪੁੱਛ ਲਓ। ਹਾਂ ਹੁੰਦੀ ਆ ਕਿ ਨਹੀਂ?
ਕੀ ਪੁੱਛ ਲੋ ਹੁੰਦੀ ਆ।
ਉਹ ਮੇਰੇ ਗੋਡੇ ਤੇ ਨੀਲ ਆ ਦੇਖ।
ਅੱਜ ਤੇਰਾ ਗੋਡੇ ਤੇ ਨੱਚਦੀ ਦਾ ਅੱਜ ਤਾਂ।
ਹਾਂ ਗੋਡਾ ਨਹੀਂ ਖਿੱਚ ਰਿਹਾ
ਹਾਂ ਹਾਂ, ਸੱਚ ਮੈਨੂੰ ਚੇਤਾ ਕਰੀ ਇੱਧਰ ਇੱਧਰ, ਨਹੀਂ ਨਹੀਂ, ਇੱਧਰ ਇੱਧਰ ਕਰਕੇ, ਇੱਧਰ ਕਰਕੇ।
ਦੁਖਦਾ ਵਾ, ਉਹਦੇ ਹੱਥ ਲਾਇਆ ਦੁਖਦਾ ਵਾ। ਗਾਇਸ, ਮੇਰੀ ਇਧਰਲੀ ਅੱਖ ਤੇ ਘਸੁੰਨ ਮਾਰਿਆ ਮਨਿੰਦਰ ਨੇ ਬਹੁਤ ਜ਼ੋਰ ਦੀ ਅੱਜ।
ਨਹੀਂ ਨਹੀਂ ਨਹੀਂ, ਹੈਲੋ, ਇੱਧਰ ਇੱਧਰ ਇੱਧਰ।
ਗਾਇਸ, ਮੈਂ ਵੀ ਮੱਟਣ ਆ ਗਿਆ।
ਹਾਂ,
ਹਾਂ ਸੱਚ, ਮੈਨੂੰ ਚੇਤਾ ਹੀ ਨਹੀਂ। ਨਹੀਂ, ਅੱਜ ਤੇਰਾ ਗੋਡਾ ਨਹੀਂ ਦੁਖਦਾ?
ਦੁਖਦਾ ਵਾ।
ਹਾਂ, ਨੱਚਦੀ ਦਾ।
ਮੇਰੀ ਮੈਂ
ਨੱਚਦੀ ਦੇ ਗੋਡੇ ਉੱਤੇ ਨੀਲ ਪੈ ਗਿਆ, ਕਹਿੰਦਾ ਗੱਲ ਨਹੀਂ ਬਣੀ।
ਗਾਇਸ ਮੈਂ ਕਹਿੰਦਾ ਮੰਮੀ ਨੇ, ਹਾਂ ਤੇਰਾ ਹੁਣ ਤੇਰੀ ਸਵੇਰੇ ਛੁੱਟੀ ਆ ਤੇ
ਸਹੀ ਗੱਲ ਆ ਬਈ, ਬੰਦੇ ਤਾਂ ਸ਼ਰੀਫ ਹੀ ਹੁੰਦੇ ਆ, ਬੰਦੇ
ਹੈ।
ਆ ਤੇ ਮੇਰੀ ਅੱਖ ਤੇ ਘਸੁੰਨ ਮਾਰ ਕੇ ਕਾਲੀ ਕਰਤੀ।
ਸ਼ਰੀਫ ਹੁੰਦੇ ਆ। ਉਹ ਨਾ ਗੋਪੀ ਉਹਨਾਂ ਨੇ ਉਹ ਰੱਖਿਆ ਨਾ ਜੋੜਾ ਤੋਤਾ ਤੋਤੀ ਹੈ ਨਾ, ਉਹ ਉਹਨੂੰ ਤੋਤੇ ਨੂੰ ਵਿਚਾਰ ਨੂੰ ਫੜਦਾ, ਉਹ ਵਿਚਾਰਾ ਸਾਊ ਜਿਹਾ ਹੱਥ ਦੇ ਨਾ ਗੋਪੀ ਦੇ ਸਿਰ ਤੇ ਆ ਕੇ ਬੈਠ ਜਾਂਦਾ।
ਹੂੰ ਹੂੰ
ਉਹਨੂੰ ਤੋਤੀ ਨੂੰ ਫੜੋ, ਕਹਿੰਦੀ ਉਹ ਮਾਰਦੀ ਭਰਾਵਾ, ਚੁੰਝਾਂ ਮਾਰਦੀ ਆ, ਫੜਨੀ ਹੱਥ ਨਹੀਂ ਲਾਉਣ ਦਿੰਦੀ।
ਚੁੰਝਾਂ ਮਾਰਦੇ। ਹਾਂ ਬੜੀ
ਗੋਪੀ ਪਤਾ ਕਹਿੰਦਾ, ਗੋਪੀ ਪਤਾ ਕਹਿੰਦਾ ਵੀਰੇ ਆਪਣਾ ਤੇ ਕਹਿੰਦਾ ਤਾਤੇ ਤੋਤੇ ਵਰਗਾ ਹਾਲ ਹੈ, ਕਹਿੰਦਾ ਵੀ ਆਪਾਂ ਤੇ ਸ਼ਰੀਫ ਆ, ਕਹਿੰਦਾ ਜਿਹੜਾ ਮਰਜ਼ੀ ਧੌਣ ਫੜ ਲੈਂਦਾ। ਕਹਿੰਦਾ ਆਹ ਦੇਖ ਲੈ, ਕਹਿੰਦਾ ਕਿੰਨੀ ਚਲਾਕ ਆ, ਕਹਿੰਦਾ ਤੋਤੀ, ਕਹਿੰਦਾ ਹੱਥ ਨਹੀਂ ਕੱਪੜੇ ਨਾਲ ਫੜਦਾ ਗੋਪੀ ਨੂੰ, ਕੱਪੜੇ ਨਾਲ ਉਹਨੂੰ ਵਿਚਾਰਾ ਮੈਨੂੰ ਕਹਿੰਦਾ ਵੀਰੇ ਆਪਣਾ ਤਾਂ ਆਹ ਹਾਲ ਹੈ ਕਹਿੰਦਾ।
ਸੱਚੀ ਬੜੀ ਤੇਜ਼ ਆ ਉਹ ਮਿੱਠੀ।
ਉਹਨੇ ਨਾ ਇਹ ਫੜ ਲਈ ਦੇਖੀ।
ਗਾਇਸ ਰੀਤਾ ਸਾਡਾ ਇੱਧਰ ਸਬਜ਼ੀ ਕਰਕੇ ਖਾ ਰਿਹਾ ਨੂਡਲ ਮਨਚੂਰੀਅਨ।
ਕੱਪੜੇ ਨਾਲ ਫੜ ਲਈ ਤੇ ਰੱਬ ਨੇ ਪਿੰਜਰੇ ਨੂੰ ਚੁੰਝ ਨਾਲ ਦੇਖੀ।
ਤੇ ਗਾਇਸ ਆਪਣਾ ਇੱਧਰ ਇੱਥੇ ਥੋੜਾ ਬਹੁਤਾ ਖਲਾਰਾ ਪਿਆ ਵਾ ਤੇ ਆਪਣਾ ਕਹਿੰਦਾ ਇੱਧਰ ਨਿਕਲਣ ਨੂੰ ਵੀ ਰਸਤਾ ਨਹੀਂ ਹੈਗਾ।
ਹੈਲੋ, ਪਿੰਜਰੇ ਨਾਲ ਚੁੰਝ ਨਾਲ ਲਾ ਕੇ ਰੱਖੀ।
ਇੱਧਰ ਦੇਖੋ ਦਰੀਆਂ, ਮੈਟ ਗਾਇਸ, ਆਹ ਗਾਇਸ ਬਹੁਤ ਜ਼ਿਆਦਾ ਖਲਾਰਾ ਪਿਆ ਵਾ ਰਸੋਈ 'ਚ ਤਾਂ ਮੈਂ ਕਹਿੰਦਾ ਲੱਕ ਲੱਕ। ਤੇ ਗਾਇਸ ਆਪਾਂ ਅੱਜ ਦਾ ਵਲੌਗ ਮੰਮਾ ਦੇ ਨਾਲ ਐਂਡ ਕਰਾਂਗੇ। ਮੈਂ ਉੱਠ ਕੇ ਬੈਠਾ ਮਾੜਾ ਜਿਹਾ, ਤੁਹਾਡਾ ਤੀਆਂ ਦਾ ਰਿਵਿਊ ਲੈਣਾ ਜ਼ਰੂਰੀ ਹੁੰਦਾ ਵਾ ਵੀ ਕੁੜੀਆਂ ਨੂੰ ਕਿੱਦਾਂ ਦਾ ਰਿਹਾ। ਤੁਹਾਡਾ ਤੀਆਂ ਦਾ ਰਿਵਿਊ ਕਿੱਦਾਂ ਦਾ ਸੀ ਫਿਰ?
ਵਧੀਆ ਸੀਗਾ, ਬਸ ਨੱਚੇ ਟੱਪੇ, ਪਰ ਥੱਕ ਚੁੱਕਿਆ, ਹੁਣ ਗੋਲੀਆਂ ਖਾ ਕੇ ਬਹਿ ਗਏ।
ਹੋਰ
ਅੰਦਰ ਰੀਤ ਦੇ ਮੱਥੇ 'ਚ ਕਿਸੇ ਨੇ ਪਤਾ ਨਹੀਂ ਕੀ ਮਾਰੇ।
ਗੋਲੀ ਮਾਰ।
ਮੈਨੂੰ ਵੀ ਕੋਲਡ ਹੋ ਗਿਆ।
ਸਹੀ ਗੱਲ ਹੈ, ਕੋਲਡ ਪਤਾ ਨਹੀਂ ਕਾਹਤੋਂ ਹੋ ਗਿਆ।
ਓ ਯਾਰ ਮੈਨੂੰ ਲੱਗਦਾ ਨਾ ਆਪਣੇ ਅੰਬਰ ਨੂੰ ਉਹ ਸੀ, ਮੈਨੂੰ ਲੱਗਦਾ ਬਾਬੇ ਜਿਹੜੇ ਨੇਪਾਲੀ ਤੇ
ਆਏ ਹਾਏ, ਆਹ ਕੀ ਹੋ ਗਿਆ? ਹਾਏ ਨੰਨੇ, ਮੇਰੇ ਵਾਲਾਂ ਨੂੰ ਹੱਥ ਲਾਏ।
ਗਾਇਸ ਨਹਾਉਣਾ ਪੈਣਾ, ਸੈਨੀਟਾਈਜ਼ਰ ਲੱਗ ਗਿਆ।
ਚਲੋ ਤਾਂ ਇੱਧਰ ਆ ਤੇ ਮੇਰੇ ਵਾਲ ਨੁੱਚੜਨ ਵਾਲੇ ਹੋਏ ਪਏ ਆ।
ਕੋਈ ਨਹੀਂ ਰੱਖ ਦਿੰਨੇ। ਤੇ ਚਲੋ ਦੋਸਤੋ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਤੀਆਂ ਦਾ ਮੇਲਾ ਮਤਲਬ ਕਿ ਤੀਆਂ ਦਾ ਫੰਕਸ਼ਨ ਆਪਣਾ ਜਿਹੜਾ ਖੁਸ਼ੀ ਖੁਸ਼ੀ, ਤੇ ਮੈਂ ਤੀਆਂ ਦੇ ਫੰਕਸ਼ਨ ਜਿਹੜੇ ਗਾਇਸ ਗਲੀ ਚੋਂ ਨਹੀਂ ਆਏ ਉਹਨਾਂ ਨੂੰ ਮੈਂ ਕਹਿੰਦਾ ਉਹਨਾਂ ਨੇ ਮਿਸ ਕਰਤਾ, ਪਰ ਚਲੋ ਕੋਈ ਗੱਲ ਨਹੀਂ, ਅਗਲੇ ਸਾਲ ਫੇਰ ਕਰਾਵਾਂਗੇ। ਤਾਂ
ਨਾ, ਅਗਲੇ ਸਾਲ ਹੀ ਕਰਾਉਣੀ ਆ ਤੂੰ, ਕਿਉਂਕਿ ਮੈਂ ਹੋਣਾ ਨੀ।
ਕਿਉਂ ਕਿਉਂ ਨਹੀਂ ਹੋਣਾ ਗਾਇਸ? ਸੱਚ ਇੱਕ ਬਹੁਤ ਵੱਡਾ ਸਰਪ੍ਰਾਈਜ਼ ਹੋ ਰਿਹਾ ਜਿਹਦੇ ਕਰਕੇ ਮੰਮੀ ਨੇ ਇੱਥੇ ਨਹੀਂ ਹੋਣਾ। ਤਾਂ ਚਲੋ ਦੋਸਤੋ ਸਰਪ੍ਰਾਈਜ਼ ਨਾਲ ਬਣੇ ਰਹੋ ਥੋੜੇ ਦਿਨਾਂ ਤੱਕ ਤੇ ਮਿਲਦੇ ਹਾਂ guys. Love you to all, like comment share ਕਰ ਦਿਓ।